ਜੇ ਸਜ਼ਾਵਾਂ ਕੱਟੀਆਂ ਹੋਣ ਤੇ ਜਾਂ ਚੱਡੇ ਪੜਵਾਏ ਹੋਣ ਤੇ ਉੱਦਾਂ ਪੰਥਕ ਨਹੀਂ ਹੋ ਸਕਦਾ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਬਗੈਰ ਸਜ਼ਾਵਾਂ। ਇਹ ਕਿਹੜਾ ਇਹਨਾਂ ਕਿਹੜੇ ਅੰਮ੍ਰਿਤਪਾਲ ਸਿੰਘ ਨੇ ਕਿਹੜੇ ਚੱਡੇ ਪੜਵਾਏ ਸੀ ਜਾਂ ਸਜ਼ਾਵਾਂ ਕੱਟੀਆਂ ਸੀ ਤੇ ਸਾਰਾ ਇੱਕ ਕੌਮ, ਯੂਥ ਸਾਰਾ ਉਹਦੇ ਮਗਰ ਲੱਗ ਤੁਰਿਆ। ਇਹ ਕਹਿੰਦੇ ਜੀ ਏਜੰਸੀਆਂ ਨੇ ਲਿਆਂਦਾ, ਤੇ ਉਹ ਜਿਹੜੇ ਮਗਰ ਯੂਥ ਇੰਨਾ ਤੁਰਿਆ ਸੀ, ਜਿਸ ਤਰ੍ਹਾਂ ਲਾਮਬੰਦੀ ਹੋ ਰਹੀ ਸੀ, ਕਿ ਉਹ ਏਜੰਸੀਆਂ ਨੇ ਤੋਰ ਦਿੱਤੇ ਸਨ ਸਾਰੇ? ਮਤਲਬ ਜਿਹੜਾ ਵੀ ਕੋਈ ਕੰਮ ਚੰਗਾ ਕਰਨ ਲੱਗ ਪੈਂਦਾ, ਉਹ ਫਿਰ ਠੱਪਾ ਲਾਉਂਦੇ ਆ ਵੀ ਇਹ ਏਜੰਸੀਆਂ ਨੇ ਤੋਰਿਆ।
ਕਿਤੇ ਨਾ ਕਿਤੇ ਜੋੜ ਦੇਣੀਆਂ, ਤਾਰਾਂ ਜੋੜ ਦੇਣੀਆਂ ਕਿਸੇ ਨਾ ਕਿਸੇ ਪਾਸੇ।
ਹਾਂਜੀ, ਬਿਲਕੁਲ ਜੀ। ਇਸ ਵੇਲੇ ਦਿੱਲੀ ਦੀ ਹਕੂਮਤ ਦਾ ਜ਼ੋਰ, ਸਭ ਤੋਂ ਜ਼ਿਆਦਾ ਜ਼ੋਰ ਜਿਹੜਾ ਲੱਗਾ ਆ, ਉਹ ਜਿਹੜੀ ਪੰਥ ਪ੍ਰਸਤ ਸੋਚ ਆ ਜਿਹੜੀ ਉਹਨੂੰ ਖਤਮ ਕਰਨ ਲਈ, ਚਾਹੇ ਸਿਮਰਨਜੀਤ ਸਿੰਘ ਮਾਨ ਆ, ਚਾਹੇ ਉਹ ਅੰਮ੍ਰਿਤਪਾਲ ਸਿੰਘ ਆ, ਚਾਹੇ ਕੋਈ ਹੋਰ ਜਿਹੜਾ ਵੀ ਉਸ ਸੋਚ 'ਤੇ ਤੁਰੂਗਾ ਤੇ ਉਹਦੇ ਅੱਗੇ ਕੰਡੇ ਇਹ ਉਹਨਾਂ ਦਾ ਸਾਥ ਦਿੰਦੇ ਨੇ ਬਾਦਲਕੇ।
ਸੰਧੂ ਸਾਹਿਬ, ਇੱਕ ਚੀਜ਼ ਦੱਸਿਓ ਕਿ ਜੇ ਆਪਾਂ ਖਡੂਰ ਸਾਹਿਬ ਨੂੰ ਵੇਖ ਲਈਏ, ਖਡੂਰ ਹਲਕੇ ਨੂੰ ਵੇਖ ਲਈਏ, ਪਿਛਲੀ ਵਾਰ ਬੀਬੀ ਜਗੀਰ ਕੌਰ ਜੀ ਦਾ ਉੱਥੇ ਪਹੁੰਚਣਾ, ਬੀਬੀ ਖਾਲੜਾ ਜੀ ਦਾ ਪਹੁੰਚਣਾ, ਬੇਸ਼ੱਕ ਸੁਖਪਾਲ ਸਿੰਘ ਖਹਿਰਾ ਵੱਲੋਂ ਖੜੋਤੇ ਸੀ ਉਦੋਂ, ਪਰ ਦੋਵਾਂ ਦੇ ਆਉਣ ਦਾ ਕਰਕੇ ਨੁਕਸਾਨ ਹੋਇਆ ਤੇ ਉੱਥੇ ਝੰਡੀ ਕਾਂਗਰਸ ਦੀ ਹੋ ਗਈ। ਇਸ ਵਾਰ ਕੀ ਲੱਗਦਾ ਤੁਹਾਨੂੰ, ਵਲਟੋਹਾ ਸਾਹਿਬ ਦੇ ਕਾਰਨ ਜਾਂ ਅੰਮ੍ਰਿਤਪਾਲ ਦਾ ਕਾਰਨ ਨੁਕਸਾਨ ਤੇ ਵੋਟਾਂ ਤਾਂ ਵੰਡੀਆਂ ਜਾਣਗੀਆਂ ਨਾ?
ਨਹੀਂ ਵੰਡੀਆਂ ਜਾਣਗੀਆਂ। ਉਦੋਂ ਵੰਡੀਆਂ ਜਾਣ ਦਾ ਕਾਰਨ ਸੀ, ਚਲੋ ਉਹਨੂੰ ਗਲਤੀ ਸਮਝ ਲਓ, ਕਿਸੇ ਕਿਸੇ ਤਰ੍ਹਾਂ ਸਮਝ ਲਓ, ਜਦੋਂ ਕੋਈ ਵੀ ਬੰਦਾ ਕਿਸੇ ਦੇ ਪਲੇਟਫਾਰਮ ਤੋਂ ਖਲੋ ਜਾਂਦਾ ਨਾ, ਫਿਰ ਦੂਸਰੇ ਇਹ ਸੋਚਦੇ ਆ ਵੀ ਉਹਨੂੰ ਕ੍ਰੈਡਿਟ ਕਿਉਂ ਜਾਵੇ, ਸੁਖਪਾਲ ਸਿੰਘ ਖਹਿਰੇ ਨੂੰ ਕ੍ਰੈਡਿਟ ਕਿਉਂ ਜਾਵੇ। ਇਹੀ ਕਾਰਨ ਆ ਅੰਮ੍ਰਿਤਪਾਲ ਸਿੰਘ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਖਲੋ ਸਕਦਾ ਸੀ, ਪਰ ਉਹ ਇਸ ਕਰਕੇ ਆਜ਼ਾਦ ਖਲੋਤਾ ਹੈ ਕਿ ਕੋਈ ਇਹ ਨਾ ਕਹਿਣ ਵਾਲਾ ਹੋਵੇ ਵੀ ਜੇ ਆਜ਼ਾਦ ਖਲੋਂਦਾ ਤੇ ਅਸੀਂ ਵੋਟਾਂ ਪਾਉਣੀਆਂ ਸੀ, ਇਹ ਵੋਟਾਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜਾਣੀਆਂ ਨੇ। ਇਸ ਕਰਕੇ ਉਹਦਾ ਵਾਧਾ ਮਿਲਦਾ ਆ ਕਿ ਕਾਂਗਰਸੀ ਵੀ ਵੋਟ ਪਾਏਗਾ, ਅਕਾਲੀ ਵੀ ਪਾਏਗਾ, ਆਪ ਵਾਲੇ ਵੀ ਪਾਉਣਗੇ, ਸਾਰੇ ਪਾਉਣਗੇ।
ਆਜ਼ਾਦ ਤੌਰ
ਹਾਂ, ਇਹੀ ਗੱਲ ਉਦੋਂ ਜੇ ਕਿਤੇ ਬੀਬੀ ਖਾਲੜਾ ਆਜ਼ਾਦ ਖਲੋਂਦੇ, ਉਹ ਜਿੱਤਦੇ ਸਨ
2019 ਦੇ ਵਿੱਚ।
ਹਾਂਜੀ, ਹਾਂ, ਉਹ ਸਿਰਫ ਉਦੋਂ ਬਾਦਲਕਿਆਂ ਦੀ ਵੀ ਇਹੀ ਗੱਲ ਸੀ, ਉਹਨਾਂ ਕੋਈ ਬਹਾਨਾ ਲਾ ਲਓ ਜੋ ਗੱਲ ਸੀ, ਨਹੀਂ ਜੀ ਉਹ ਤੇ ਫਿਰ ਅਸੀਂ ਸੁਖਪਾਲ ਸਿੰਘ ਖਹਿਰੇ ਦਾ ਕਿਵੇਂ ਫਾਇਦਾ ਕਰੀਏ, ਆਜ਼ਾਦ ਖਲੋਂਦੀ ਤੇ ਅਸੀਂ ਪਾਉਂਦੇ।
ਸੁਖਪਾਲ ਸਿੰਘ ਖਹਿਰਾ ਉਦੋਂ ਮੈਦਾਨ ਦੇ ਵਿੱਚ ਆ ਜਾਂਦੇ ਆ ਬੀਬੀ ਖਾਲੜਾ ਨੂੰ ਲੈ ਕੇ, ਤੇ ਇਸ ਵਾਰ ਤੁਹਾਡੇ ਮੈਦਾਨ ਚਲੇ ਗਏ ਆ ਸੰਗਰੂਰ ਦੇ ਵਿੱਚ, ਕੀ ਲੱਗਦਾ ਟੱਕਰ ਦੇਣਗੇ?
ਗੱਲ ਇਸ ਤਰ੍ਹਾਂ ਆ ਵੀ ਜਿਹੜਾ ਕਈ ਵਾਰੀ ਕਿਸੇ ਦਾ ਗੁਪਤ ਏਜੰਡੇ ਦਾ ਪਤਾ ਨਹੀਂ ਲੱਗਦਾ, ਜਿੰਨੇ ਉਹ ਗਰਮ ਭਾਸ਼ਣ ਕਰਦੇ ਸੀ ਹੁਣ ਸੁਖਪਾਲ ਸਿੰਘ ਖਹਿਰਾ ਜੇਲ੍ਹ ਤੋਂ ਆਉਣ ਤੋਂ ਬਾਅਦ ਭਿੰਡਰਾਂ ਵਾਲਿਆਂ ਦੇ ਸਮਰਥਕ ਤੇ ਗਰਮ ਗਰਮ ਗੱਲਾਂ, ਉਹ ਗੱਲ ਹੁਣ ਸਾਹਮਣੇ ਆਈ ਹੈ ਵੀ ਉਹਨੂੰ ਤਿਆਰ ਕੀਤਾ ਜਾ ਰਿਹਾ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸੱਟ ਮਾਰਨ ਲਈ ਕਿ ਉਹ ਯੂਥ ਨੂੰ ਗਰਮ ਗਰਮ ਗੱਲਾਂ ਕਰਕੇ ਤੇ ਵੋਟ ਦੀ ਡਿਵੀਜ਼ਨ ਕਰੂਗਾ। ਤੁਸੀਂ ਦੱਸੋ ਵੀ ਇੱਥੇ ਦਾ ਹਲਕਾ 13 ਸੀਟਾਂ ਨੇ, ਚਲੋ 3 ਰਿਜ਼ਰਵ ਆ, ਇਹਨਾਂ ਦਾ ਹਲਕਾ ਰਿਜ਼ਰਵ ਆ, 10 ਹੋਰ ਵੀ ਹੈਗੀਆਂ। ਸੰਗਰੂਰ ਹੀ ਕਿਉਂ ਗਏ ਆ, ਹੋਰ ਕਿਤੇ ਕਿਉਂ ਨਹੀਂ ਗਏ?
ਤੁਹਾਨੂੰ ਕਾਰਨ ਕੀ ਲੱਗਦਾ?
ਕਾਰਨ ਸਿੱਧਾ ਇਹ ਵੀ ਮਾਨ ਸਾਹਿਬ ਨੂੰ ਸੱਟ ਮਾਰਨੀ ਹੈ।
ਕੋਈ ਫਰਕ ਪਊਗਾ ਸੁਖਪਾਲ ਸਿੰਘ ਖਹਿਰੇ ਜਾਣ ਦਾ ਕਰਕੇ ਸੰਗਰੂਰ?
ਕਾਰਨ ਇਹ ਆ ਕਿ ਉਹ ਜਿਹੜੀ ਸਿੱਖੀ ਸੋਚ ਵਾਲੀ, ਜਿਹੜੀ ਸਿੱਖੀ ਸੋਚ ਦੀ ਗੱਲ ਉੱਥੇ ਪਹੁੰਚਦੀ ਆ ਪਾਰਲੀਮੈਂਟ 'ਚ, ਹਕੂਮਤ ਦਾ ਜ਼ੋਰ ਲੱਗਾ ਹੋਇਆ ਉਹਨੂੰ ਰੋਕਣ ਲਈ, ਜਿਵੇਂ ਮਾਨ ਸਾਹਿਬ ਉੱਥੇ ਜਾ ਕੇ ਗਰਜਦੇ ਆ, ਤੇ ਉਹਦੇ ਲਈ ਵਰਤਿਆ ਗਿਆ ਸੁਖਪਾਲ ਸਿੰਘ ਖਹਿਰੇ ਨੂੰ। ਵੇਖੋ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਨੈਸ਼ਨਲ, ਚਾਹੇ ਆਮ ਆਦਮੀ ਪਾਰਟੀ ਆ, ਨੈਸ਼ਨਲ ਪਾਰਟੀ ਕੋਈ ਵੀ ਆ, ਤੇ ਉਹਨਾਂ ਨੇ ਕਦੀ ਵੀ ਨਹੀਂ ਚਾਹਣਾ ਕਿ ਇਸ ਸੋਚ ਵਾਲਾ ਬੰਦਾ ਪਾਰਲੀਮੈਂਟ ਵਿੱਚ ਜਾਵੇ। ਫਰਕ ਤੇ ਚਲੋ ਸਿਮਰਨਜੀਤ ਸਿੰਘ ਮਾਨ ਜਿੱਤਣਗੇ, ਪਰ ਇਹ ਆ ਵੀ ਉਹਦੇ ਵੱਲੋਂ ਕੋਸ਼ਿਸ਼ ਫਰਕ ਪਾਉਣ ਦੀ ਸੀ, ਉਹਨੂੰ ਇਸ ਕਰਕੇ ਉੱਥੇ ਪਲਾਂਟ ਕੀਤਾ ਗਿਆ, ਹੋਰ ਕੋਈ ਰੀਜ਼ਨ ਨਹੀਂਗਾ।